ਦੋਸਤੋ, ਕੈਨੇਡਾ ਨੂੰ ਅਲਵਿਦਾ ਕਹਿਣ ਦਾ ਸਮਾਂ ਆ ਗਿਆ। ਐਡਮਿੰਟਨ ਤੋਂ, ਫੋਰਟ ਸਸਕੈਚੁਅਨ ਤੋਂ ਅਸੀਂ ਏਅਰਪੋਰਟ ਨੂੰ ਜਾ ਰਹੇ ਐਡਮਿੰਟਨ ਦੇ, ਤੇ ਉੱਥੋਂ ਸਾਡੀ
ਏਅਰਪੋਰਟ ਆ ਗਿਆ।
ਫਲਾਈਟ ਹੈ
ਹੈਂ?
ਟੋਰਾਂਟੋ ਨੂੰ।
ਲਓ ਜੀ।
ਤੇ ਟੋਰਾਂਟੋ ਤੋਂ
ਐਡਮਿੰਟਨ ਦਾ ਏਅਰਪੋਰਟ ਆ ਗਿਆ ਜੀ, ਤੇ ਇੱਥੋਂ ਅਸੀਂ ਟੋਰਾਂਟੋ ਲਈ ਰਵਾਨਾ ਹੋਣਾ ਜੀ।
ਸਟੇ ਆ ਉੱਥੇ ਕੁਝ ਘੰਟਿਆਂ ਦਾ, ਤੇ ਇਸ ਤੋਂ ਬਾਅਦ ਸਾਡੀ ਦਿੱਲੀ ਨੂੰ ਟੋਰਾਂਟੋ ਤੋਂ ਸਿੱਧੀ ਉਡਾਣ।
ਉਸ ਤੋਂ ਬਾਅਦ ਟੋਰਾਂਟੋ ਤੋਂ ਕੁਝ ਘੰਟਿਆਂ ਦਾ ਸਟੇ ਹੈ।
ਸੋ ਅਸੀਂ ਹੁਣ ਏਅਰਪੋਰਟ ਤੇ ਜਾ ਰਹੇ ਹਾਂ।
ਬਾਅਦ ਅਸੀਂ ਦਿੱਲੀ ਲਈ ਰਵਾਨਾ ਹੋਣਾ ਉੱਥੋਂ।
ਰਸਤੇ ਦੀਆਂ ਤਸਵੀਰਾਂ ਇਹ। ਟੋਰਾਂਟੋ ਤੋਂ
ਏਅਰਪੋਰਟ ਹੈ ਜੀ ਇਹ ਐਡਮਿੰਟਨ।
5 ਘੰਟਿਆਂ ਦਾ ਰਸਤਾ।
ਅਲਬਰਟਾ ਸੂਬਾ ਜੀ।
ਐਡਮਿੰਟਨ ਤੋਂ ਟੋਰਾਂਟੋ।
ਇਹ ਰਾਜਧਾਨੀ ਹੈ ਇਹ ਐਡਮਿੰਟਨ।
ਸੋ ਅਗਲਾ 16 ਘੰਟਿਆਂ ਦਾ ਰਸਤਾ ਹੋਵੇਗਾ ਦਿੱਲੀ ਤੱਕ, ਤੇ 15 ਤਰੀਕ ਨੂੰ ਰਾਤ ਨੂੰ ਅਸੀਂ ਪਹੁੰਚ ਜਾਣਾ ਦਿੱਲੀ ਤੇ ਫਿਰ ਪੰਜਾਬ। ਸੋ ਤਿਆਰੀਆਂ 'ਚ ਆ। ਸਾਡੀ ਫਲਾਈਟ ਪਹਿਲਾਂ
ਲਓ ਜੀ, ਇੱਥੇ ਪਾਰਕਿੰਗ ਕਰਨੀ ਹੈ।
11:20 ਦੀ ਸੀ, ਪਰ ਹੁਣ 9:50 ਦਾ ਟਾਈਮ ਹੋ ਗਿਆ।
ਪਾਰਕਿੰਗ ਦਾ ਵੀ ਦੇਖਣਾ ਪੈਂਦਾ ਇੱਥੇ, ਐ ਨਹੀਂ ਜਿੱਥੇ ਮਰਜ਼ੀ ਲਾ ਕੇ ਤੁਰ ਜਾਓ ਨਾ।
ਤੇ
ਕਿਹੜਾ ਜ਼ੋਨ ਆਪਣਾ?
ਏਅਰਪੋਰਟ ਤੇ ਆ ਗਏ ਹਾਂ।
ਲਾ ਸਕਦੇ ਇੱਥੇ?
ਐਂਟਰ ਹੋ ਕੇ ਗੱਡੀ ਪਾਰਕਿੰਗ ਕਰ ਰਹੇ ਹਾਂ। ਬਾਕੀ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਣਾ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ Sajanpunjabi TV ਤੇ ਅਸੀਂ ਜੋ ਸਫ਼ਰ ਸੀ ਸਾਡਾ ਇੱਥੇ 5 ਮਹੀਨਿਆਂ ਦਾ ਟੂਰ ਸੀ, ਪੰਜਾਬ ਤੋਂ ਕੈਨੇਡਾ ਵਾਇਆ ਦਿੱਲੀ ਹੋ ਕੇ, ਉਹ ਅੱਜ ਅਸੀਂ ਪੂਰਾ ਕਰ ਲਿਆ। ਤੇ ਹੁਣ ਅਸੀਂ ਐਡਮਿੰਟਨ ਆਏ ਸੀ। ਇੱਥੋਂ ਕੈਨੇਡਾ ਦੇ ਅਲਬਰਟਾ ਸੂਬੇ ਦਾ ਰਾਜਧਾਨੀ ਆ ਐਡਮਿੰਟਨ। ਤੇ ਐਡਮਿੰਟਨ ਅਸੀਂ 5 ਮਹੀਨੇ ਬੱਚਿਆਂ ਕੋਲ ਰਹਿ ਕੇ ਤੇ ਅੱਜ ਸੁੱਖੀ ਸਾਂਦੀ ਖੁਸ਼ੀ ਖੁਸ਼ੀ ਅੱਜ ਅਸੀਂ ਬੱਚਿਆਂ ਤੋਂ ਵਿਦਾ ਲਈ ਹੈ ਸਵੇਰੇ। ਤੇ ਅੱਜ ਸਾਡੀ ਫਲਾਈਟ ਹੈ 11:15 ਵਜੇ, ਜਿਹੜਾ ਇੱਥੋਂ ਦਾ ਟਾਈਮ ਆ 11:15 ਵਜੇ ਦਾ ਦਿਨ ਦਾ, ਤੇ ਇੰਡੀਆ ਦਾ ਟਾਈਮ ਹੋਵੇਗਾ ਉਹ 10:45 ਵਜੇ ਦਾ ਰਾਤ ਦਾ। ਸੋ ਸਾਡਾ ਇਹ 24 ਘੰਟਿਆਂ ਦਾ ਸਫ਼ਰ ਆ। ਐਡਮਿੰਟਨ ਤੋਂ ਅਸੀਂ ਉਹ ਤੁਹਾਨੂੰ ਮੈਂ ਸਾਹਮਣੇ ਇੱਕ ਤਸਵੀਰ ਦਿਖਾ ਦਿਆਂ ਪਹਿਲਾਂ ਮੇਰੇ ਨਾਲ, ਉਹ ਪਿਛਲੇ ਪਾਸੇ ਜਹਾਜ਼ ਉਡਾਨ ਭਰ ਰਿਹਾ, ਫਿਰ ਗੱਲ ਕਰਦੇ।
N'oubliez pas de garder vos bagages avec vous en tout temps jusqu'à leur enregistrement.
ਲਓ ਜੀ, ਵੈਸਟ jet ਇਹ ਹੁਣ ਇਹਨਾਂ ਨੇ ਉਡਾਨ ਭਰਨੀ ਆ ਇੱਥੋਂ ਸਵਾਰੀ ਇਹਦੇ ਵਿੱਚ
Les bagages laissés sans surveillance feront l'objet d'une inspection et pourraient être endommagés ou détruits.
ਚਲੀ ਗਈ। ਤੇ ਆ ਦੇਖੋ, ਇਸ ਤੋਂ ਪਹਿਲਾਂ ਉਡਾਨ ਭਰਨ ਤੋਂ ਪਹਿਲਾਂ ਜੋ ਜੋ ਕੁਛ ਹੁੰਦਾ, ਇਹ ਫੌਗ ਇਹ ਕਰੀ ਜਾਂਦੀ ਆ। ਤੇ ਉਧਰ ਕਿਉਂਕਿ ਉਡਾਨ ਭਰਨ ਤੋਂ ਪਹਿਲਾਂ ਬਿਲਕੁਲ ਪੂਰੀ ਤਿਆਰੀ ਲਈ ਉਹ ਵੈਸਟ ਜੈਟ ਫੇਰ ਇੱਕ ਹੋਰ ਆ ਗਿਆ ਜੀ। ਇਹ ਹਵਾਈ ਪੱਟੀ ਤੇ ਉਤਰਿਆ, ਇਹਨੇ ਉਡਾਨ ਭਰਨੀ ਹੈ ਜੀ। ਇਹ ਵੀ ਵੈਸਟ ਜੈਟ ਦਾ। ਤੇ ਅਸੀਂ ਜਿਹੜੇ ਏਅਰ ਕੈਨੇਡਾ ਦਾ ਸਾਡਾ ਜਿਹੜੀ ਫਲਾਈਟ ਆ ਸਾਡੀ ਟੋਰਾਂਟੋ ਤੱਕ, ਟੋਰਾਂਟੋ ਤੱਕ ਅਸੀਂ 2 ਘੰਟੇ ਸਟੇ ਆ ਸਾਡਾ ਉੱਥੇ। ਤੇ ਇਸ ਤੋਂ ਬਾਅਦ 2 ਘੰਟਿਆਂ ਤੋਂ ਬਾਅਦ ਅਸੀਂ ਅਗਲੀ ਸਫ਼ਰ ਲਈ ਰਵਾਨਾ ਹੋਣਾ ਦਿੱਲੀ ਲਈ। ਦਿੱਲੀ ਦਾ ਸਾਡਾ 16 ਘੰਟਿਆਂ ਦਾ ਸਫ਼ਰ ਹੋਵੇਗਾ। ਸੋ ਇਹ ਦੋ ਜੁੜ ਗਏ ਜਹਾਜ਼ ਪੂਰੇ। ਲਓ ਜੀ, ਇਹ ਤਸਵੀਰਾਂ ਦੋਸਤੋ। ਲਓ ਜੀ, ਇਹ ਉਡਾਨ ਭਰਨ ਦੀ ਤਿਆਰੀ 'ਚ ਹੈ। ਤੇ ਉਹ ਇੱਕ ਹੋਰ ਦੂਜੇ ਪਾਸਿਓਂ ਆ ਰਿਹਾ ਜੀ, ਇਹ ਆ ਰਿਹਾ ਜੀ, ਇਹ ਉਡਾਨ ਭਰ ਰਿਹਾ ਹੁਣ। 52। ਤੇ ਤੁਹਾਨੂੰ ਦਿਖਾ ਰਿਹਾ ਐਡਮਿੰਟਨ ਦੇ ਏਅਰਪੋਰਟ ਦੀਆਂ ਅੰਦਰਲੀਆਂ ਤਸਵੀਰਾਂ ਤੇ ਜਹਾਜ਼ ਉੱਡਦੇ ਵੀ ਤੁਹਾਨੂੰ ਇਹਦੇ 'ਚ ਦਿਸਣਗੇ। ਇੱਧਰਲੇ ਪਾਸੇ ਇੱਕ ਜਹਾਜ਼ ਉੱਡ ਗਿਆ ਜੀ ਤੇ ਆਹ ਜਹਾਜ਼ ਇੱਥੇ ਫੇਰ ਖੜ੍ਹਾ, ਇਹ ਤਿਆਰੀ 'ਚ ਇੱਥੇ ਇਹਨਾਂ ਨੇ ਅਜੇ ਯਾਤਰੀ ਬੈਠਣੇ ਆ, ਪੈਸੰਜਰ। ਲਓ ਜੀ, ਆਹ ਸਿਸਟਮ ਇੱਥੇ ਆਰਾਮ ਕਰ ਸਕਦੇ ਆ ਕਈ ਕਈ ਘੰਟੇ ਜਦੋਂ ਪਹਿਲਾਂ ਆਉਣਾ ਪੈਂਦਾ। ਸਕੈਨਿੰਗ ਵਗੈਰਾ ਹੁੰਦੀ ਆ ਤੇ ਹੋਰ ਕਾਗਜ਼ ਪੱਤਰ ਤੁਹਾਡੇ ਡਾਕੂਮੈਂਟ ਦੇਖੇ ਜਾਂਦੇ ਆ। ਤੁਹਾਡਾ ਇਕੱਲੇ ਇਕੱਲੇ ਚੀਜ਼ ਦੀ ਇੱਥੇ ਚੈਕਿੰਗ ਹੁੰਦੀ ਹੈ ਦੋਸਤੋ। ਥੋੜ੍ਹੀ ਜਿੰਨੀ ਵੀ ਕੋਈ ਗਲਤੀ ਦੀ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ। ਸੋ ਇਹ ਬੱਚੇ ਆਉਂਦੇ ਆ ਤਾਂ ਫਿਰ ਬੱਚਿਆਂ ਵਾਸਤੇ ਬਣਿਆ ਜੀ। ਬੱਚੇ ਇੱਥੇ ਖੇਡ ਲੈਂਦੇ ਆ। ਅੱਜ ਬੈਠਣ ਨੂੰ, ਪੈਣ ਨੂੰ ਆ ਬਣੇ ਆ, ਬੈਂਚ ਲੱਗੇ ਆ। ਜਿਹੜੀਆਂ ਫਲਾਈਟਾਂ ਦੀ ਜਾਣਕਾਰੀ ਹੈ ਵੀ ਕਿੱਥੇ ਕਿੱਥੇ ਇਹ 8:07 ਤੇ ਹੁਣ ਜਿਹੜੀ ਫਲਾਈਟਾਂ ਉੱਡਣੀਆਂ ਇੱਥੋਂ, ਕਿੱਥੋਂ ਕਿੱਧਰ ਨੂੰ ਜਾਣੀਆਂ, ਉਹ ਸਾਰੀ ਜਾਣਕਾਰੀ ਦਿੱਤੀ ਹੈ। ਜਿਹਨੇ ਲੈਣੀਆਂ ਹੋਣ ਇਹ ਜਿਹੜੀਆਂ ਇੱਥੇ ਅੱਗੇ ਇੱਕ ਥਾਂ ਤੋਂ ਦੂਜੇ ਥਾਂ ਜਾਣ ਲਈ ਇਹ ਵੀ ਪ੍ਰਬੰਧ ਕੀਤਾ ਗਿਆ ਇਹਨਾਂ ਦਾ। ਨਿਊ ਸਪੇਸ ਫਲੋਰ, ਖਾਣ ਪੀਣ ਦਾ ਪ੍ਰਬੰਧ ਕੰਟੀਨਾਂ ਵਗੈਰਾ ਵਿੱਚ। ਕਾਫੀ ਬਾਰ, ਐਸ ਕਾਫੇ।